ਮਾਂ ਮਰੇ ਤੇ ਪੇਕੇ ਮੁੱਕਦੇ, ਪਿਓ ਮਰੇ ਘਰ ਵਿਹਲਾ। ਸ਼ਾਲਾ ਮਰਨ ਨਾ ਵੀਰ ਕਿਸੇ ਦੇ, ਉੱਜੜ ਜਾਂਦਾ ਏ ਮੇਲਾ। ਭਾਈ ਭਾਈਆਂ ਦੇ ਦਰਦੀ ਹੁੰਦੇ, ਭਾਈ ਭਾਈਆਂ ਦੀਆਂ ਬਾਹਾਂ। ਬਾਪ ਸਿਰਾਂ ਦੇ ਤਾਜ ਮੁਹੰਮਦ, ਮਾਵਾਂ ਠੰਡੀਆਂ ਛਾਵਾਂ, ਮਾਵਾਂ ਠੰਡੀਆਂ ਛਾਵਾਂ। ਬੁੱਲ੍ਹਿਆ ਚਾਦਰ ਮੈਲੀ ਤੇ ਸਾਬਣ ਥੋੜ੍ਹਾ, ਬੈਠ ਕਿਨਾਰੇ ਧੋਵਾਂਗੇ। ਦਾਗ ਨੀ ਛੁੱਟਣੇ ਪਾਪਾਂ ਵਾਲੇ, ਧੋਵਾਂਗੇ ਫਿਰ ਰੋਵਾਂਗੇ। ਮੁਰੀਦਾ ਵੇ, ਬਸ ਇੱਕ ਵਾਰੀ ਉਹਦਾ ਹੋ ਕੇ ਤਾਂ ਵੇਖੀਂ। ਬੰਜਰ ਵਿੱਚ ਵੀ ਫਲ ਲਾ ਦਿੰਦਾ, ਤੂੰ ਕੁਝ ਬੋ ਕੇ ਤਾਂ ਵੇਖੀਂ। ਇਸ਼ਕ ਨੀ ਹੁੰਦਾ ਨਾਲ ਤਵੀਤਾਂ ਤੇ ਛੱਡ ਦੇ ਕਲਮ ਦਵਾਤਾਂ। ਇਸ਼ਕ ਜਿਨ੍ਹਾਂ ਦੇ ਹੱਡੀਂ ਰਚਿਆ, ਉਹ ਨਾ ਪੁੱਛਦੇ ਜਾਤਾਂ ਪਾਤਾਂ। ਇਸ਼ਕ ਜਿਨ੍ਹਾਂ ਦੇ ਹੱਡੀਂ ਰਚਿਆ, ਉਹ ਨਾ ਪੁੱਛਦੇ ਜਾਤਾਂ ਪਾਤਾਂ। ਅਸੀਂ ਨਾਜ਼ੁਕ ਦਿਲ ਦੇ ਬੰਦੇ ਹਾਂ, ਸਾਡਾ ਦਿਲ ਨਾ ਯਾਰ ਦੁਖਾਇਆ ਕਰ। ਨਾ ਝੂਠੇ ਵਾਅਦੇ ਕਰਿਆ ਕਰ, ਨਾ ਝੂਠੀਆਂ ਕਸਮਾਂ ਖਾਇਆ ਕਰ। ਤੈਨੂੰ ਕਈ ਵਾਰੀ ਮੈਂ ਆਖਿਆ, ਮੈਨੂੰ ਵਲ ਵਲ ਨਾ ਅਜ਼ਮਾਇਆ ਕਰ। ਤੇਰੀ ਯਾਦ ਦੇ ਵਿੱਚ ਮੈਂ ਮਰ ਜਾਵਾਂ, ਤੇਰੀ ਯਾਦ ਦੇ ਵਿੱਚ ਮੈਂ ਮਰ ਜਾਵਾਂ, ਹਾਏ ਮੈਨੂੰ ਇੰਨਾ ਯਾਦ ਨਾ ਆਇਆ ਕਰ। ਦਿਲ ਦੇ ਗੁੰਝਲ ਖੋਲ੍ਹ ਵੇ ਮਾਹੀ, ਤੂੰ ਵੀ ਤੇ ਕੁਝ ਬੋਲ ਵੇ ਮਾਹੀ। ਗਲੀਆਂ ਦੇ ਵਿੱਚ ਰੁਲਦੇ ਪਏ ਆਂ, ਹੁੰਦੇ ਸਾਹ ਅਨਮੋਲ ਵੇ ਮਾਹੀ। ਇੱਕ ਸ਼ੀਸ਼ਾ ਲਿਆ ਸੀ ਯਾਰ ਵੇਖਣ ਲਈ, ਬੁੱਲ੍ਹੇ ਸ਼ਾਹ ਲੋਕੀਂ ਹੱਸ ਕੇ ਯਾਰ ਮਨਾ ਲੈਂਦੇ। ਸਾਡਾ ਰੋਣਾ ਵੀ ਨਾ ਮਨਜ਼ੂਰ ਹੋਇਆ। ਅੱਗ ਲੱਗੀ ਸੀ ਵਿੱਚ ਸੀਨੇ ਦੇ, ਸੀਨਾ ਤਪ ਕੇ ਵਾਂਗ ਤੰਦੂਰ ਹੋਇਆ। ਕੁਝ ਲੋਕਾਂ ਦੇ ਤਾਅਨਿਆਂ ਮਾਰ ਦਿੱਤਾ, ਕੁਝ ਸੱਜਣ ਅੱਖੀਆਂ ਤੋਂ ਦੂਰ ਹੋਇਆ। ਕੁਝ ਸ਼ੌਂਕ ਸੀ ਯਾਰ ਫਕੀਰੀ ਦਾ, ਕੁਝ ਇਸ਼ਕ ਨੇ ਦਰ ਦਰ ਰੋਲ ਦਿੱਤਾ। ਕੁਝ ਸੱਜਣਾਂ ਕਸਰ ਨਾ ਛੱਡੀ ਏ, ਕੁਝ ਜ਼ਹਿਰ ਰਕੀਬਾਂ ਘੋਲ ਦਿੱਤਾ।
ਕੁਝ ਹਿਜਰ ਫਿਕਰ ਦਾ ਰੰਗ ਚੱਲਿਆ, ਕੁਝ ਰੰਗ ਮਾਹੀ ਅਨਮੋਲ ਦਿੱਤਾ। ਕੁਝ ਸੜ ਗਈਆਂ ਕਿਸਮਤ ਬੇਕਿਸਮਤਿਆਂ ਦੀ, ਕੁਝ ਪਿਆਰ ਵਿੱਚ ਜੁਦਾਈ ਰੋਲ ਦਿੱਤਾ, ਕੁਝ ਪਿਆਰ ਵਿੱਚ ਜੁਦਾਈ ਰੋਲ ਦਿੱਤਾ। ਕੁਝ ਉਂਝ ਵੀ ਹਵਾਵਾਂ ਔਖੀਆਂ ਸਨ, ਕੁਝ ਗਲ ਵਿੱਚ ਹਾਸੇ ਦਾ ਤੌਕ ਵੀ ਸੀ। ਕੁਝ ਉਂਝ ਵੀ ਗਵਾਵਾਂ ਔਖੀਆਂ ਸਨ, ਕੁਝ ਗਲ ਵਿੱਚ ਗਮਾਂ ਦਾ ਤੌਕ ਵੀ ਸੀ। ਕੁਝ ਸ਼ਹਿਰ ਦੇ ਲੋਕ ਬੇਗਾਨੇ ਸਨ, ਕੁਝ ਸਾਨੂੰ ਮਰਨ ਦਾ ਸ਼ੌਂਕ ਵੀ ਸੀ। ਦਰ ਮੁਰਸ਼ਿਦ ਦਾ ਖਾਨਾ ਕਾਬਾ, ਜਿੱਥੇ ਆਸ਼ਿਕ ਸਜਦਾ ਕਰਦੇ। ਦੋ ਲਫ਼ਜ਼ਾਂ ਵਿੱਚ ਨੈਣ ਮੁਸੱਲਾ, ਜਿੱਥੇ ਚਾਰੇ ਮਜ਼ਹਬਾਂ ਕਰਦੇ। ਠੋਡੀ ਯਾਰ ਦੀ ਜ਼ਮਜ਼ਮ ਦਾ ਪਾਣੀ, ਜਿੱਥੇ ਘੁੱਟ ਪਿਆਸੇ ਭਰਦੇ। ਪਰ ਬੁੱਲ੍ਹੇ ਸ਼ਾਹ ਉਹਨੇ ਮੱਕੇ ਕੀ ਜਾਣਾ, ਹੱਜ ਹੋਵੇ ਵਿੱਚ ਘਰ ਦੇ। ਪਰ ਬੁੱਲ੍ਹੇ ਸ਼ਾਹ ਉਹਨੇ ਮੱਕੇ ਕੀ ਜਾਣਾ, ਜਿਹਦਾ ਹੱਜ ਹੋਵੇ ਵਿੱਚ ਘਰ ਦੇ। ਸਾਰੀ ਉਮਰ ਹੀ ਅਧੂਰਾ ਕਹਿੰਦੇ ਰਹੇ ਲੋਕ, ਜਦੋਂ ਮਰ ਗਿਆ ਤਾਂ ਕਹਿੰਦੇ ਪੂਰਾ ਹੋ ਗਿਆ। ਵਾਹ ਦੁਨੀਆ ਦੇ ਮਾਲਕਾ, ਤੇਰੀਆਂ ਖੇਡਾਂ ਵੀ ਅਵੱਲੀਆਂ ਨੇ। ਲਾ ਕਿਸਮਤ ਨੂੰ ਜਿੰਦਰਾ ਚਾਬੀਆਂ ਆਪਣੇ ਹੱਥ ਮੱਲੀਆਂ ਨੇ। ਲਾ ਕਿਸਮਤ ਨੂੰ ਜਿੰਦਰਾ ਚਾਬੀਆਂ ਆਪਣੇ ਹੱਥ ਮੱਲੀਆਂ ਨੇ, ਆਪਣੇ ਹੱਥ ਮੱਲੀਆਂ ਨੇ। ਧੰਨਵਾਦ ਜੀ।